ਸੂਬੇ ਭਰ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਲੈ ਕੇ ਹਰ ਰੋਜ਼ ਮਾੜੇ ਅਨਸਰਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਥਾਣਾ ਸਦਰ ਨਾਭਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਨਾਕੇਬੰਦੀ ਦੇ ਦੌਰਾਨ ਤਿੰਨ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਅਤੇ ਉਹਨਾਂ ਦੇ ਕੋਲੋਂ 1,25,000 ਨਕਲੀ ਨੋਟ ਬਰਾਮਦ ਕੀਤੇ ਗਏ ਨੇ ਅਤੇ ਪੁਲਿਸ ਨੇ ਇਹਨਾਂ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਇਸ ਮੌਕੇ ਤੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਨੇ ਦੱਸਿਆ ਕਿ ਇਹਨਾਂ ਤਿੰਨਾਂ ਆਰੋਪੀਆਂ ਨੂੰ 1,25,000 ਜਾਅਲੀ ਕਰੰਸੀ ਦੇ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਤੇ ਪਹਿਲਾਂ ਵੀ ਜਾਅਲੀ ਕਰੰਸੀ ਦੇ ਮਾਮਲੇ ਦਰਜ ਨੇ ਅਤੇ ਅਸੀਂ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ ਅਤੇ ਇਹ ਪਤਾ ਲਗਾ ਰਹੇ ਹਾਂ ਕਿ ਇਹ ਕਿੱਥੇ ਜਾਅਲੀ ਕਰੰਸੀ ਤੇ ਕਿਸ ਜਗ੍ਹਾ ਤੇ ਬਣਾਉਂਦੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਵਿੱਚ ਹੋਰ ਕਿਹੜੇ ਬੰਦੇ ਸ਼ਾਮਿਲ ਨੇ, ਇਸ ਦੀ ਅਸੀਂ ਤਫਤੀਸ਼ ਕਰ ਰਹੇ ਹਾਂ ਅਤੇ ਮਾਮਲੇ ਨੂੰ ਦਰਜ ਕਰ ਲਿਆ ਗਿਆ ਹੈ।
ਮਾਨਯੋਗ ਵਰੁਣ ਸ਼ਰਮਾ ਜੀ, ਐਸਐਸਪੀ ਪਟਿਆਲਾ ਵੱਲੋਂ ਚੱਲ ਰਹੀ ਮਾੜੇ ਅਨਸਰਾਂ ਖਿਲਾਫ ਜਿਹੜੀ ਮੁਹਿੰਮ ਆ, ਉਹ ਸਾਡੀ ਨਾਭਾ ਵੱਲੋਂ ਇੱਕ ਵਾਰੀ ਫੇਰ ਜਿਹੜੇ ਐਸਐਚਓ ਗੁਰਪ੍ਰੀਤ ਸਿੰਘ ਭਿੰਡਰ ਹੋਰਾਂ ਨੇ ਆਪਣੀ ਪਾਰਟੀ ਸਮੇਤ ਇੱਕ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਮਹਾਵੀਰ, ਹਰਦੀਪ ਤੇ ਅਸ਼ੋਕ ਕੁਮਾਰ, ਜੋ ਕਿ ਇਹ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਾਅਲੀ ਕਰੰਸੀ ਠੱਗੀਆਂ ਮਾਰਨ ਦੇ। ਤੇ ਉਸ ਤਹਿਤ ਜਦੋਂ ਇਹਨਾਂ ਨੂੰ ਹਰੀਗੜ੍ਹ ਨਾਕੇ ਤੇ ਰੋਕਿਆ ਗਿਆ ਤਿੰਨਾਂ ਨੂੰ, ਤਾਂ ਇਹਨਾਂ ਤੋਂ 1,25,000 ਦੀ ਜਿਹੜੀ ਆ ਜਾਅਲੀ ਕਰੰਸੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ। ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਫਤੀਸ਼ ਜਾਰੀ ਹੈ, ਪੁਲਿਸ ਰਿਮਾਂਡ ਲਿਆ ਜਾ ਰਿਹਾ। ਪੁਲਿਸ ਰਿਮਾਂਡ ਦੇ ਵਿੱਚ ਅਸੀਂ ਹੁਣ ਇਹ ਦੇਖਣਾ ਵੀ ਇਹਨਾਂ ਨੇ ਜਿਹੜੇ ਜਾਅਲੀ ਕਰੰਸੀ ਆ ਉਹ ਉਹਨਾਂ ਦੀ ਛਪਾਈ ਕਿੱਥੇ ਕੀਤੀ ਆ, ਕਿੱਥੇ ਬਣਾਈ ਆ, ਉਹ ਅਸੀਂ ਜਿਹੜਾ ਅੱਗੇ ਤਫਤੀਸ਼ ਲੈ ਕੇ ਆਏ। Thank you.
Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।